ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Bilaal Saeed ਦੀ। ਸੋ ਫਿਲਹਾਲ Bilaal Saeed ਨੇ ਆਪਣਾ ਜਨਮ ਦਿਨ ਮਨਾਇਆ। ਆਪਣੇ ਜਨਮ ਦਿਨ ਦੇ ਖਾਸ ਮੌਕੇ ਉੱਤੇ ਬਹੁਤ ਸਾਰੀਆਂ ਸੋਹਣੀਆਂ ਕਹਿ ਸਕਦੇ ਹਾਂ ਕਿ ਤਸਵੀਰਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਤੇ ਤਸਵੀਰਾਂ ਦੇਖਣ ਤੋਂ ਬਾਅਦ ਹਰ ਕਿਸੇ ਨੇ Bilaal Saeed ਨੂੰ ਬਰਥਡੇ ਵਿਸ਼ ਜ਼ਰੂਰ ਭੇਜੀ ਹੈ। ਪਰ ਇਸੇ ਦੇ ਵਿਚਕਾਰ ਇੱਕ ਹੋਰ ਵੀਡੀਓ Bilaal Saeed ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ Bohemia ਦੇ ਨਾਲ ਵੀਡੀਓ ਕਾਲ ਤੇ ਨਜ਼ਰ ਆ ਰਹੇ ਨੇ। ਸੋ ਇਹ ਦੱਸ ਦਈਏ ਕਿ ਖਾਸ ਤੌਰ ਤੇ Bohemia ਦੇ ਵੱਲੋਂ ਵੀਡੀਓ ਕਾਲ ਜਿਹੜੀ Bilaal Saeed ਨੂੰ ਬਰਥਡੇ ਵਿਸ਼ ਕਰਨ ਦੇ ਲਈ ਕੀਤੀ ਗਈ। ਹਾਲਾਂਕਿ ਅਕਸਰ ਇਹ ਡਿਮਾਂਡ Bilaal Saeed ਤੇ Bohemia ਤੋਂ ਕੀਤੀ ਜਾਂਦੀ ਸੀ ਕਿ ਕਦੋਂ ਉਹਨਾਂ ਦਾ ਕੋਈ ਨਵਾਂ ਟਰੈਕ ਜਾਂ ਨਵੀਂ ਰਿਲੀਜ਼ ਕੁਝ ਹੋਵੇਗਾ, ਪਰ ਇਸ ਦੇ ਵਿਚਕਾਰ ਜਦੋਂ Bohemia ਅਤੇ Bilaal Saeed ਨੂੰ ਦੁਬਾਰਾ ਇਨ ਟੱਚ ਹੁੰਦੇ ਹੋਏ ਆਡੀਅੰਸ ਨੇ ਵੇਖਿਆ ਜਾਂ ਉਹਨਾਂ ਦੇ ਚਾਹਣ ਵਾਲਿਆਂ ਨੇ ਦੇਖਿਆ, ਤਾਂ ਇੱਕ ਨਵੀਂ ਉਮੀਦ ਕਹਿ ਸਕਦੇ ਹਾਂ ਕਿ ਦੋਵਾਂ ਦੇ ਵੱਲੋਂ ਜ਼ਰੂਰ ਲਗਾਈ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਇਹ ਦੋਵੇਂ ਨਵੇਂ ਪ੍ਰੋਜੈਕਟ ਦੇ ਉੱਤੇ ਕੰਮ ਕਰਨ ਵਾਲੇ ਨੇ ਜਾਂ ਫਿਰ ਇਹ ਕਿਸੇ ਪ੍ਰੋਜੈਕਟ ਦੇ ਉੱਤੇ ਕੰਮ ਕਰ ਰਹੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪ੍ਰੋਫੈਸ਼ਨਲੀ, ਉੱਥੇ ਹੀ ਦੂਜੇ ਪਾਸੇ ਪਰਸਨਲੀ ਵੀ Bilaal Saeed ਅਤੇ Bohemia ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਸੋ ਅਕਸਰ ਉਹਨਾਂ ਦੇ ਨਾਲ ਗੱਲਬਾਤ ਦਾ ਇਹ ਪੱਕਾ ਸਬੂਤ ਕਹਿ ਸਕਦੇ ਹਾਂ ਕਿ ਜ਼ਰੂਰ ਸਾਹਮਣੇ ਆਇਆ। ਸੋ ਇਸੇ ਦੇ ਵਿਚਕਾਰ Bilaal Saeed ਦੇ ਵੱਲੋਂ ਆਪਣੇ ਲਾਈਵ ਸ਼ੋਜ਼ ਦੇ ਉੱਤੇ ਵੀ ਪੂਰਾ ਜ਼ੋਰਾਂ ਸ਼ੋਰਾਂ ਤੇ ਧਿਆਨ ਦਿੱਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਲਗਾਤਾਰ ਆਪਣੇ ਇਵੈਂਟਸ ਕੀਤੇ ਜਾ ਰਹੇ ਨੇ। ਸੋ ਇਵੈਂਟਸ ਦੀਆਂ ਖਾਸ ਝਲਕੀਆਂ Bilaal Saeed ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ। ਸੋ ਆਓ ਵੇਖਦੇ ਹਾਂ, ਇਹਨਾਂ ਖੂਬਸੂਰਤ ਝਲਕੀਆਂ ਦੇ ਉੱਤੇ ਨਜ਼ਰ ਮਾਰਦੇ ਹਾਂ।
ਤੇ ਸਾਰੇ ਤੱਕਦੇ ਜੋ ਅਸੀਂ ਨੱਚਦੇ। Sing with me. She doesn't need no makeup, no high heels. ਕਿੱਧਰੋਂ ਵੀ ਜਾਵੇ ਕਰੇ ਦਿਲਾਂ ਨੂੰ ਉਹ tease. She's very ਸੋਹਣੀ. She doesn't need no Gucci, no L V ਦਾ। Pretty lady ਉਹਦਾ ਆਪਣਾ ਹੀ ਮੇਰੀ God. ਤੇ ਸਾਰੇ ਤੱਕਦੇ No ਮੇਰੀ ਸਾਬਾ ਜੋ ਅਸੀਂ ਨੱਚਦੇ ਤੇ ਸਾਰੇ ਤੱਕਦੇ। Let's do this, come on. One, two, one, two, three, everybody say, hey, hey. ਨੀ ਲੁੱਟ ਗਈ ਤੂੰ ਮੁਟਿਆਰੇ, ਨੀ ਲਾ ਕੇ ਸਾਨੂੰ ਲਾਰੇ, ਤੂੰ ਦੂਰ ਜਾਵੀਂ ਨਾ, ਮੁਖੜਾ ਲੁਕਾਵੀਂ ਨਾ, ਜਲਵਾ ਤੇ ਅਸੀਂ ਗੱਭਰੂ ਪੰਜਾਬੀ ਦਿਲ ਜਿਹਦੇ ਨਾਲ ਲਾਈਏ, ਉਹਨੂੰ ਛੱਡ ਕੇ ਨਾ ਜਾਈਏ ਨੀ। ਜਦੋਂ ਕਰ ਲਈਏ ਪਿਆਰ, ਸਾਰੇ ਕੌਲ ਕਰਾਰ ਪੂਰੇ ਕਰਕੇ ਵਿਖਾਈਏ ਨੀ। ਭਾਵੇਂ ਕਰੇ ਜੱਗ ਵੈਰ, ਪਿੱਛੇ ਪੜੀਦਾ ਨੀ ਪੈਰ, ਅਸੀਂ ਤੋੜ ਚੜਾਈਏ ਨੀ। ਜਿਹਨੂੰ ਦਿਲ 'ਚ ਵਸਾਈਏ, ਉਹਨੂੰ ਜਿੰਦ ਵੀ ਬਣਾਈਏ, ਕਦੀ ਅੱਖ ਨਾ ਚੁਰਾਈਏ। ਸਿੰਗ ਲੱਗੀਆਂ ਲਾ ਕੇ, ਆਪਣਾ ਕਹਿ ਕੇ, ਸਜਣਾ ਤੋਂ ਨਾ ਕਦੇ ਮੁਖ ਪਰਤਾਈਏ ਨੀ। ਲਾਈਏ ਜੇ ਮੁੱਕ ਜਾਵੇ ਭਾਵੇਂ ਜਾਣੇ, ਪਰ ਯਾਰ ਤੋਂ ਦੂਰ ਨਾ ਜਾਈਏ ਨੀ। ਲਾਈਏ ਜੇ।
ਹੁੰਦੇ ਜਿਵੇਂ ਫਲਕ ਚ ਤਾਰੇ, ਅੰਧੇਰੇ ਚ ਲੋਕੀ ਸਾਨੂੰ ਤੱਕਦੇ ਸਾਰੇ, ਇਲਾਕੇ ਆਪਾਂ ਰੱਖਦੇ ਸਾਰੇ, ਚਰਚ ਸਾਡੇ ਪਿਆਰ ਦੇ ਜੱਗ ਚ ਸਾਰੇ। ਤੇਰੀ ਮੇਰੀ ਜੋੜ ਰੱਬ ਨੇ ਹੱਥਾਂ ਦੇ ਨਾਲ ਜੋੜੀ, ਤੇਰੀ ਮੇਰੀ ਜੋੜ ਤੇਰੇ ਅੱਗੇ ਜਿੰਦ।
ਤੇ ਉੱਥੇ ਹੀ ਦੂਜੇ ਪਾਸੇ ਅਰਜਨ ਢਿੱਲੋਂ ਨੇ ਵੀ ਆਪਣਾ ਜਨਮ ਦਿਨ ਮਨਾਇਆ ਹੈ। ਅਰਜਨ ਢਿੱਲੋਂ ਦੀ ਫੈਨਸ ਦੇ ਵੱਲੋਂ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ Viral ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਅਰਜਨ ਢਿੱਲੋਂ ਦਾ ਮਨਦੀਪ ਮਾਵੀ ਦੇ ਨਾਲ ਮਿਲਣਾ ਜੁਲਣਾ, ਆਪਣੇ ਯਾਰਾਂ ਵੇਲੀਆਂ ਦੇ ਨਾਲ ਮਹਿਫਲਾਂ ਸਜਾਉਣੀਆਂ ਤੇ ਦੂਜੇ ਪਾਸੇ ਅਰਜਨ ਢਿੱਲੋਂ ਦੀ ਕੇਕ ਕਟਿੰਗ ਵੀਡੀਓ ਵੀ ਸਾਹਮਣੇ ਆਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਅਰਜਨ ਢਿੱਲੋਂ ਨੇ ਜਿੱਥੇ ਇੱਕ ਪਾਸੇ ਆਪਣਾ ਯਾਰਾਂ ਵੇਲੀਆਂ ਦੇ ਨਾਲ ਆਪਣੇ ਇਸ ਜਨਮ ਦਿਨ ਨੂੰ ਹੋਰ ਖਾਸ ਮਨਾਇਆ ਹੈ, ਤੇ ਦੂਜੇ ਪਾਸੇ ਉਹਨਾਂ ਯਾਰਾਂ ਵੇਲੀਆਂ ਨੇ ਵੀ ਅਰਜਨ ਢਿੱਲੋਂ ਦੀ ਆਵਾਜ਼ ਦਾ, ਉਹਨਾਂ ਦੇ ਸੁਰਾਂ ਦਾ, ਉਹਨਾਂ ਦੇ ਗੀਤਾਂ ਦਾ ਪੂਰਾ ਲੁਤਫ ਲਿਆ ਹੈ। ਸੋ ਇਸੇ ਦੇ ਵਿਚਕਾਰ ਅਰਜਨ ਢਿੱਲੋਂ ਦੇ ਵੱਲੋਂ ਮਹਿਫਿਲ ਲਾਉਂਦੇ ਹੋਏ ਵੰਨ ਸਵੰਨੇ ਗੀਤ ਗਾ ਕੇ ਹਰ ਕਿਸੇ ਦਾ ਦਿਲ ਜਿੱਤਿਆ ਗਿਆ। ਸੋ ਇਹ ਜ਼ਰੂਰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਅਰਜਨ ਢਿੱਲੋਂ ਦੇ ਗੀਤਾਂ ਨੂੰ ਉਹਨਾਂ ਦੇ ਮਿਊਜ਼ਿਕ ਦੇ ਨਾਲ ਢੇਰ ਸਾਰਾ ਪਿਆਰ ਮਿਲ ਰਿਹਾ ਹੈ, ਤੇ ਦੂਜੇ ਪਾਸੇ ਵਿਦਆਊਟ ਮਿਊਜ਼ਿਕ ਵੀ ਅਰਜਨ ਢਿੱਲੋਂ ਦੀ ਆਵਾਜ਼ ਨੂੰ ਢੇਰ ਸਾਰਾ ਪਿਆਰ ਦਿੱਤਾ ਜਾ ਰਿਹਾ ਹੈ। ਇਸੇ ਦੇ ਵਿਚਕਾਰ ਅਰਜਨ ਢਿੱਲੋਂ ਦੇ ਵੱਲੋਂ ਆਪਣੇ ਜਨਮ ਦਿਨ ਦੇ ਖਾਸ ਮੌਕੇ ਉੱਤੇ ਕਿਸ ਤਰੀਕੇ ਦੇ ਨਾਲ ਮਹਿਫਿਲ ਲਾਈ ਗਈ ਹੈ, ਆਓ ਇੱਕ ਨਜ਼ਰ ਮਾਰਦੇ ਹਾਂ।
में जो आए, ये भी क्या कम है, जिंदगी बन के जो जाया है वो जादू तुम हो। प्यार एक फूल है, उस फूल की खुशबू तुम हो। मेरा चेहरा, मेरी आंखें, मेरे गेसू तुम हो।
ਢਾਈਆਂ ਡਿੱਗਦੇ ਸੀ ਜਾਂ ਆਪ ਅੜਾਉਂਦਾ ਸੀ, ਰੱਬ ਜਾਣੇ ਗਵਾਂਢੀ ਏ। ਹਾਂ, ਰੱਬ ਜਾਣੇ ਗਵਾਂਢੀ ਏ, ਕਿਹਦੀ ਕੰਧ ਨਾਲ ਕੰਧ ਵਾਲਾ। ਉਹ ਨੰਬਰ ਬਦਲ ਗਿਆ ਉਹਦਾ ਅੱਠ ਸੌ ਪੰਜ ਵਾਲਾ। ਨਹੀਂ।
ਖੌਰੇ ਕੇ ਨਾ ਹੱਸਦਾ ਹੂ, ਹਾਂ ਖੌਰੇ ਕੇ ਨਾ ਹੱਸਦਾ ਹੂ ਸੋਨੇ ਦੇ ਦੰਦ ਵਾਲਾ। ਉਹ ਨੰਬਰ ਬਦਲ ਗਿਆ ਉਹਦਾ ਅੱਠ ਸੌ ਪੰਜ ਵਾਲਾ, ਉਹ ਨੰਬਰ ਬਦਲ ਗਿਆ ਉਹਦਾ ਅੱਠ ਸੌ ਪੰਜ ਵਾਲਾ।
ਇਸ ਦੇ ਵਿਚਕਾਰ ਜਿੱਥੇ ਇੱਕ ਪਾਸੇ ਅਰਜਨ ਢਿੱਲੋਂ ਦੇ ਚਾਹਣ ਵਾਲਿਆਂ ਨੇ ਅਰਜਨ ਨੂੰ ਕਮੈਂਟਸ ਦੇ ਰਾਹੀਂ, ਉਹਨਾਂ ਨੂੰ ਮੈਸੇਜਸ ਦੇ ਰਾਹੀਂ ਢੇਰ ਸਾਰਾ ਪਿਆਰ ਦਿੱਤਾ, ਬਰਥਡੇ ਵਿਸ਼ੇਸ ਦਿੱਤੀਆਂ, ਤੇ ਦੂਜੇ ਪਾਸੇ ਪੰਜਾਬੀ ਇੰਡਸਟਰੀ ਦੇ ਵੀ ਕਈ ਸਾਰੇ ਚਿਹਰਿਆਂ ਨੇ ਵੀਡੀਓਜ਼ ਦੇ ਨਾਲ ਅਰਜਨ ਢਿੱਲੋਂ ਨੂੰ ਉਹਨਾਂ ਦੇ ਜਨਮ ਦਿਨ ਦੀ ਵਧਾਈ ਦਿੱਤੀ ਹੈ। ਹਾਲਾਂਕਿ ਗੱਲ ਹੁਣ ਕਰ ਰਹੇ ਹਾਂ ਜੈਜ਼ਬੀ ਤੇ ਸਾਰਾ ਗੁਰਪਾਲ ਦੀ। ਸੋ ਇੱਕ ਇਵੈਂਟ ਦੇ ਦੌਰਾਨ ਜੈਜ਼ਬੀ, ਸਾਰਾ ਤੇ ਹੋਰ ਕਈ ਪੰਜਾਬੀ ਇੰਡਸਟਰੀ ਦੇ ਚਿਹਰੇ ਇਕੱਠੇ ਹੁੰਦੇ ਨੇ। ਇਸ ਦੇ ਵਿਚਕਾਰ ਉਹਨਾਂ ਦੇ ਵੱਲੋਂ ਇੱਕ ਸ਼ਾਰਟ ਵੀਡੀਓ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਜੈਜ਼ਬੀ, ਸਾਰਾ ਤੇ ਇੰਡਸਟਰੀ ਦੇ ਹੋਰ ਸਾਰੇ ਕਈ ਚਿਹਰੇ ਅਰਜਨ ਢਿੱਲੋਂ ਨੂੰ ਬਰਥਡੇ ਵਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ happy birthday to Arjan Dhillon ਦੀ ਇਹ ਵੀਡੀਓ ਜਿਹੜੀ ਹੈ ਜੈਜ਼ਬੀ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸੋ ਇਸ ਦੇ ਨਾਲ ਹੀ ਅਰਜਨ ਢਿੱਲੋਂ ਨੂੰ ਵੀ ਟੈਗ ਕੀਤਾ ਹੈ। ਪਰ ਇਹ ਜ਼ਰੂਰ ਦੱਸ ਦਈਏ ਕਿ ਦੂਜੇ ਪਾਸੇ ਜਦੋਂ ਅਰਜਨ ਢਿੱਲੋਂ ਦੀ ਪ੍ਰੋਫਾਈਲ ਵੇਖੀ ਜਾਂਦੀ ਹੈ ਤਾਂ ਉਹਨਾਂ ਨੇ ਆਪਣੇ ਬਰਥਡੇ ਨੂੰ ਲੈ ਕੇ ਨਾ ਹੀ ਕਿਸੇ ਚੀਜ਼ ਨੂੰ ਲੈ ਕੇ ਕੁਝ ਵੀ ਸਾਂਝਾ ਕੀਤਾ ਹੈ। ਇਹ ਸਿਰਫ ਉਹਨਾਂ ਦੀ ਫੈਨ ਫੋਲੋਇੰਗ ਹੈ ਜਾਂ ਫਿਰ ਉਹਨਾਂ ਦੇ ਚਾਹਣ ਵਾਲੇ ਨੇ ਜਿਨ੍ਹਾਂ ਨੇ ਅਰਜਨ ਢਿੱਲੋਂ ਦੀਆਂ ਇਹ ਵੀਡੀਓਜ਼ ਜਾਂ ਇਹਨਾਂ ਦੀਆਂ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਨੇ।
Happy birthday, Arjun! Happy birthday, Arjun! We love you, man. Happy birthday, Arjun! Happy birthday, Arjun! We love you, man.
ਤੇ ਦੂਜੇ ਪਾਸੇ ਸਤਿੰਦਰ ਸੱਤੀ ਨੇ ਵੀ ਆਪਣਾ ਹਾਲ ਹੀ ਦੇ ਵਿੱਚ ਬਰਥਡੇ ਸੈਲੀਬ੍ਰੇਟ ਕੀਤਾ ਹੈ। ਸੋ ਇਸ ਬਰਥਡੇ ਦੇ ਖਾਸ ਮੌਕੇ ਉੱਤੇ ਸਤਿੰਦਰ ਸੱਤੀ ਨੂੰ ਵਿਸ਼ ਕਰਨ ਦੇ ਲਈ ਉਹਨਾਂ ਦੇ ਢੇਰ ਸਾਰੇ ਚਾਹਣ ਵਾਲੇ ਪਹੁੰਚਦੇ ਨੇ। ਪਰ ਜਿੱਥੇ ਇੱਕ ਪਾਸੇ ਉਹਨਾਂ ਦੇ ਪਰਿਵਾਰਿਕ ਮੈਂਬਰ, ਉਹਨਾਂ ਦੇ ਫਰੈਂਡ ਸਰਕਲ ਪਹੁੰਚਦਾ ਹੈ, ਤੇ ਦੂਜੇ ਪਾਸੇ ਇੰਡਸਟਰੀ ਦੇ ਕਈ ਸਾਰੇ ਵੱਡੇ ਚਿਹਰੇ ਪਹੁੰਚਦੇ ਨੇ, ਜਿਸ ਦੇ ਵਿੱਚ ਸਭ ਤੋਂ ਵੱਡਾ ਨਾਮ ਬੱਬੂ ਮਾਨ। ਬੱਬੂ ਮਾਨ ਖਾਸ ਤੌਰ ਤੇ ਸਤਿੰਦਰ ਸੱਤੀ ਨੂੰ ਬਰਥਡੇ ਵਿਸ਼ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚਦੇ ਨੇ। ਸੋ ਇਹ ਸਾਰੀਆਂ ਤਸਵੀਰਾਂ, ਇਹ ਸਾਰੀਆਂ ਵੀਡੀਓ ਸਤਿੰਦਰ ਸੱਤੀ ਨੇ ਆਪਣੇ ਵਲੌਗ ਦੇ ਵਿੱਚ ਕੈਪਚਰ ਕੀਤੀਆਂ ਨੇ। ਸੋ ਇੱਕ ਵੀਡੀਓ ਸਤਿੰਦਰ ਸੱਤੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸਤਿੰਦਰ ਸੱਤੀ ਦਾ ਇੱਕ ਖਾਸ ਦਿਨ ਕਿਵੇਂ ਦਾ ਰਿਹਾ, ਕਿਸ ਤਰੀਕੇ ਦੇ ਨਾਲ ਸੱਤੀ ਨੇ ਆਪਣਾ ਬਰਥਡੇ ਇੰਜੋਏ ਕੀਤਾ ਹੈ, ਇਹ ਦਿਨ ਨੂੰ ਸੈਲੀਬ੍ਰੇਟ ਕੀਤਾ ਹੈ, ਇੱਕ ਨਜ਼ਰ ਮਾਰਦੇ ਹਾਂ।
ਆਪਣਾ ਮੋਬਾਈਲ, ਬੱਲੇ ਬੱਲੇ ਬੱਲੇ, this is my birthday, happy birthday to me. ਮੇਰੀ ਮੰਮੀ ਮੈਨੂੰ ਵਿਸ਼ ਕਰਦੇ ਹੋਇਆ।
ਸਾਡੀ ਮੰਮੀ ਦੇਖੋ ਕਿੰਨੀ ਸੋਹਣੀ ਹੈ, ਡੈਡੀ ਦੇ ਨਾਲ ਇਹਨਾਂ ਨੂੰ ਫੋਟੋ ਖਿਚਾਉਣ ਦਾ ਬਹੁਤ ਸ਼ੌਕ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਇੱਕ ਫੋਟੋ ਮੇਰੇ ਨਾਲ ਵੀ ਕਰਾਓ। ਔਰ ਇਹ ਆ ਗਈ ਹੈ ਜੀ ਗੋਪੀ, all the way from Chandigarh. ਅਸੀਂ ਪੱਚੀ ਸਾਲਾਂ ਦੀਆਂ ਦੋਸਤ ਹਾਂ ਔਰ ਇਹ ਉਹਦੇ ਮੰਮੀ ਨੇ ਮੇਰੇ ਮੰਮੀ ਡੈਡੀ ਦੇ ਨਾਲ ਪਿਕਚਰ ਕਰਾਉਂਦਿਆਂ ਹੋਇਆ। ਰੂਬੀ ਖਾਨ ਸਾਹਿਬ, ਵਾਹ ਵਾਹ, ਖਾਨ ਸਾਹਿਬ ਪੂਰੀ ਫੈਮਿਲੀ ਨਾਲ ਆਏ ਨੇ ਆਲ ਦਾ ਵੇ। ਮੇਰੀ ਭੈਣ ਸਰਿਤਾ ਜੀ ਵਿਦ ਅਜੇ ਜੀ ਲੁਧਿਆਣੇ ਤੋਂ। ਔਰ this is a beautiful couple, Doctor Sahil ਤੇ ਉਹਨਾਂ ਦੇ ਵਾਈਫ। ਇਹ ਡੈਂਟਲ ਦਾ ਕੰਮ ਜੇ ਕੋਈ ਹੋਏ ਨਾ ਤੁਸੀਂ ਤੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਦੀਪ ਸਹਿਗਲ ਸਾਡੀ ਬਹੁਤ ਹੀ ਅੱਛੀ ਆਰਟਿਸਟ, ਮੇਰੀ ਬੜੀ ਪਿਆਰੀ ਕੁੜੀ ਹੈ ਇਹ। ਔਰ ਉਸ ਦੇ ਨਾਲ ਉਪਨੀਤ ਤੇ ਉਸ ਦੇ ਹਸਬੈਂਡ ਕੌਕ ਕੇਕ ਵਾਕਰਸ। ਔਰ ਇਹ ਹੈ ਵਰਿੰਦਰ, ਸਾਡੀ ਬੜੀ ਪਿਆਰੀ ਵਰਿੰਦਰ ਹੈ। ਇਹ ਝੂਮ ਝੂਮ ਕੇ ਹੁਣੇ ਨੱਚੇਗੀ ਵੀ। ਸੰਜੂ, ਸੰਧਿਆ, ਸੰਧਿਆ ਦੇਖੋ ਵਾਈਟ ਕੋਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਾ, ਇਹ ਸੰਧਿਆ ਏ। ਕੁੜੀਆਂ ਕਹਿੰਦੀਆਂ ਗਿੱਧਾ ਪਾਏ ਬਿਨਾਂ ਥੋੜੀ ਗੱਲ ਬਣਨੀ ਹੈਗੀ ਏ, ਗਿੱਧਾ ਤੇ ਪੈਣਾ ਹੀ ਚਾਹੀਦਾ ਏ। ਪਰ ਕੁਝ ਸਰਪ੍ਰਾਈਜ਼ਸ ਵੀ ਨੇ ਮੇਰੇ ਬਰਥਡੇ ਦੇ ਉੱਤੇ ਜਿਹੜੇ ਮੈਨੂੰ ਨਹੀਂ ਸੀ ਪਤਾ, ਕਿਉਂਕਿ ਅਸੀਂ ਹਰ ਸਾਲ ਨਾ ਇਦਾਂ ਹੀ ਇਕੱਠੇ ਹੋ ਕੇ ਬਰਥਡੇ, ਕੁੜੀਆਂ ਆ ਜਾਂਦੀਆਂ ਨੇ। ਓ ਮਾਈ ਗॉड, ਇਹ ਆ ਗਿਆ ਜੀ ਸਾਡਾ ਭਰਾ ਕਮਲ ਬੋਪਾਰਾਏ, ਨੱਚ ਨੱਚ ਕੇ ਐਂਟਰੈਂਸ ਹੁੰਦੀ ਹੈ। ਔਰ ਸਰਪ੍ਰਾਈਜ਼ ਵਿਜ਼ਿਟ ਹੈ ਬੱਬੂ ਮਾਨ ਸਾਹਿਬ ਦੀ, ਜੋ ਕਦੀ ਮੈਂ ਸੋਚਿਆ ਵੀ ਨਹੀਂ ਸੀਗਾ। ਔਰ ਦੇਖੋ ਜੀ ਮਾਨ ਸਾਹਿਬ ਨੇ ਆ ਕੇ ਕਿੰਨਾ ਮਾਣ ਦਿੱਤਾ। ਵਿੱਕੀ ਢਿੱਲੋਂ ਮੇਰਾ ਛੋਟਾ ਭਰਾ। ਔਰ ਇੱਕ ਹੋਰ ਸਰਪ੍ਰਾਈਜ਼ ਹੈ, ਪੰਮੀ ਬਾਈ ਜੀ ਵੀ ਪਹਿਲੀ ਵਾਰ ਆ ਗਏ ਨੇ।
ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦਾ ਇੱਕ ਪੇਜ ਹੈ ਪਟਿਆਲਾ ਮਹਿਫਿਲ। ਇਸ ਮਹਿਫਿਲ ਦੇ ਵਿੱਚ ਕਈ ਸਾਰੇ ਦੋਸਤਾਂ ਦੇ ਵੱਲੋਂ ਇਕੱਠੇ ਹੋ ਕੇ ਮਹਿਫਿਲ ਮਨਾਈ ਜਾਂਦੀ ਹੈ, ਕੁਝ ਗੀਤ ਗਾਏ ਜਾਂਦੇ ਨੇ, ਸੁਰ ਲਾਏ ਜਾਂਦੇ ਨੇ ਤੇ ਇਸ ਪਟਿਆਲਾ ਮਹਿਫਿਲ ਵਾਲੇ ਪੇਜ ਨੂੰ ਜਾਂ ਪਟਿਆਲਾ ਮਹਿਫਿਲ ਦੇ ਵਿੱਚ ਜੋ ਕੁਝ ਨੌਜਵਾਨ ਨੇ, ਜੋ ਕੁਝ ਮੁੰਡੇ ਨੇ, ਜੋ ਜਿਸ ਤਰੀਕੇ ਦੇ ਨਾਲ ਮਹਿਫਿਲ ਲਾਉਂਦੇ ਨੇ, ਉਹਨਾਂ ਨੂੰ ਇਵੈਂਟਸ ਦੇ ਵਿੱਚ ਸੱਦੇ ਦੇਣੇ ਵੀ ਸ਼ੁਰੂ ਕਰ ਦਿੱਤੇ ਗਏ ਨੇ। ਇਸ ਦੇ ਵਿਚਕਾਰ ਹੁਣ ਪਟਿਆਲਾ ਮਹਿਫਿਲ ਵਾਲਿਆਂ ਦੇ ਨਾਲ ਕਈ ਸਾਰੇ ਪੰਜਾਬੀ ਸਿੰਗਰਸ ਪਹੁੰਚ ਰਹੇ ਨੇ ਜੋ ਉਹਨਾਂ ਦੀ ਮਹਿਫਿਲ ਦੇ ਵਿੱਚ ਹਿੱਸਾ ਲੈਣ ਦਾ ਕੋਸ਼ਿਸ਼ ਕਰ ਰਹੇ ਨੇ। ਸੋ ਇਸ ਮਹਿਫਿਲ ਨੂੰ ਇੰਜੋਏ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ Jassa Dhillon ਪਹੁੰਚੇ ਨੇ। Jassa Dhillon ਦੇ ਵੱਲੋਂ ਇਸ ਮਹਿਫਿਲ ਦਾ ਢੇਰ ਸਾਰਾ ਆਨੰਦ ਮਾਣਿਆ ਗਿਆ। ਇਸ ਮਹਿਫਿਲ ਦੇ ਵਿੱਚ ਚੰਨਾ ਤੇ ਹੀਰ ਗੀਤ ਨੂੰ ਰੀਮਿਕਸ ਕਰਕੇ ਗਾਇਆ ਗਿਆ। ਸੋ ਇਹ ਜ਼ਰੂਰ ਦੱਸ ਦਈਏ ਕਿ ਇਸ ਮਹਿਫਿਲ ਦੇ ਵਿੱਚ ਪੰਜ ਤੋਂ ਛੇ ਬੰਦੇ ਨੇ, ਜੋ ਕੋਈ ਹਾਰਮੋਨੀਅਮ ਵਜਾਉਂਦਾ ਹੈ, ਜੋ ਕੋਈ ਬੈਕਗ੍ਰਾਉਂਡ ਮਿਊਜ਼ਿਕ ਦਿੰਦਾ ਹੈ ਜਾਂ ਕੋਈ ਜਿਹੜਾ ਮੁੱਢ ਤੋਂ ਕਹਿ ਸਕਦੇ ਹਾਂ ਕਿ ਗਾਇਕੀ ਕਰਦਾ। ਪਰ ਇਸ ਦੇ ਵਿਚਕਾਰ Jassa Dhillon ਇਸ ਮਹਿਫਿਲ ਦਾ ਆਨੰਦ ਲੈਣ ਦੇ ਨਾਲ ਨਾਲ ਇਸ ਮਹਿਫਿਲ ਦੀ ਤਾਰੀਫ ਕਰਦੇ ਹੋਏ ਵੀ ਨਹੀਂ ਥੱਕੇ ਨੇ। ਹਾਲ ਹੀ ਦੇ ਵਿੱਚ Jassa Dhillon ਦੇ ਵੱਲੋਂ ਇੱਕ ਵੀਡੀਓ ਅਪਲੋਡ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਸ ਮਹਿਫਿਲ ਨੂੰ ਇੰਜੋਏ ਕਰਦੇ ਹੋਏ ਇਹ ਵੀਡੀਓ ਜਿਹੜੀ ਆਪਣੇ ਚਾਹਣ ਵਾਲਿਆਂ ਤੱਕ ਭੇਜੀ ਹੈ।
ਲਾਈਆਂ ਹੋਈਆਂ ਨੇ, ਤੇਰੇ ਨਾਲ ਲਾਈਆਂ ਹੋਈਆਂ ਨੇ, ਸਾਰੀ ਉਮਰਾਂ ਗਵਾਈਆਂ ਹੋਈਆਂ ਨੇ, ਅਸਾਂ ਉਮਰਾਂ ਗਵਾਈਆਂ ਹੋਈਆਂ ਨੇ। ਅਸਾਂ ਮੌਤ ਤੱਕ ਤੇਰੇ ਨਾਲ ਰਹਿਣਾ, ਯਾਰਾ ਕਸਮਾਂ ਖਾਈਆਂ ਹੋਈਆਂ ਨੇ। ਗੱਲਾਂ ਤੇਰੇ ਨਾਲ ਲਾਈਆਂ ਹੋਈਆਂ ਨੇ, ਅਸਾਂ ਉਮਰਾਂ ਗਵਾਈਆਂ ਹੋਈਆਂ ਨੇ। ਸ਼ਾਇਰ ਤੂੰ ਮੇਰਾ ਆਵੇ, ਲਿਖਦੀ ਨਾ ਹੋਰਾਂ ਤੇ, ਫੁੱਲਾਂ ਦਾ ਦਿਲ ਨਹੀਂ ਆਉਂਦਾ ਮਰਲੀ ਨਾ ਭੋਰਾਂ ਤੇ, ਦੋਨਾਂ ਪਾਸੇ ਹੀ ਕਮਾਈਆਂ ਹੋਈਆਂ ਨੇ, ਦੋਨਾਂ ਪਾਸੇ ਹੀ ਕਮਾਈਆਂ ਹੋਈਆਂ ਨੇ, ਗੱਲਾਂ ਤੇਰੇ ਨਾਲ ਲਾਈਆਂ ਹੋਈਆਂ ਨੇ, ਅਸਾਂ ਉਮਰਾਂ ਗਵਾਈਆਂ ਹੋਈਆਂ ਨੇ। ਦਿਲ ਕਰਦਾ ਰੱਖ ਲਾਂ ਤੈਨੂੰ, ਦਿਲ ਕਰਦਾ ਰੱਖ ਲਾਂ ਤੈਨੂੰ ਤਸਵੀਰ ਬਣਾ ਕੇ ਨੀ, ਬਣ ਜਾਵਾਂ ਰਾਂਝਾ ਤੇਰਾ, ਤੈਨੂੰ ਹੀਰ ਬਣਾ ਕੇ ਨੀ, ਬਣ ਜਾਵਾਂ ਰਾਂਝਾ ਤੇਰਾ, ਤੈਨੂੰ ਹੀਰ ਬਣਾ ਕੇ ਨੀ, ਹੀਰ ਬਣਾ ਕੇ ਨੀ। ਤੈਨੂੰ ਤੱਕ ਲਾ ਲੈ ਜੇ ਭੁੱਖ ਮੇਰੀ ਲੱਗੀ ਕਿੰਨੇ ਆਵਰਿਆਂ ਦੀ, ਪਾਸਾ ਵੱਟ ਕੇ ਲੰਘ ਜਾਵੇ, ਗੱਲ ਸਹਿਣੀ ਪੈਂਦੀ ਮੜਿਆਂ ਦੀ। ਪਾਸਾ ਵੱਟ ਕੇ ਲੰਘ ਜਾਵੇ, ਗੱਲ ਸਹਿਣੀ ਪੈਂਦੀ ਮੜਿਆਂ ਦੀ। ਮੈਂ ਜੋਗੀ ਬਣ ਜਾ ਤੇਰਾ, ਮੈਂ ਜੋਗੀ ਬਣ ਜਾ ਤੇਰਾ, ਤੈਨੂੰ ਪੀਰ ਬਣਾ ਕੇ ਨੀ, ਬਣ ਜਾਵਾਂ ਰਾਂਝਾ ਤੇਰਾ, ਤੈਨੂੰ ਹੀਰ ਬਣਾ ਕੇ ਨੀ, ਬਣ ਜਾਵਾਂ ਰਾਂਝਾ ਤੇਰਾ, ਤੈਨੂੰ ਹੀਰ ਬਣਾ ਕੇ ਨੀ, ਹੀਰ ਬਣਾ ਕੇ।
ਹਾਲ ਹੀ ਦੇ ਵਿੱਚ ਮਨਮੋਹਨ ਵਾਰਸ ਤੇ ਬੱਗੀ ਇੱਕੋ ਸਟੇਜ ਦੇ ਉੱਤੇ ਨਜ਼ਰ ਆਏ ਨੇ। ਹਾਲਾਂਕਿ ਬੱਗੀ ਸ਼ਿੰਦੇ ਵਾਲੇ ਦੇ ਵੱਲੋਂ ਮਨਮੋਹਨ ਵਾਰਸ ਦੀ ਤਾਰੀਫ ਕੀਤੀ ਗਈ ਹੈ ਤੇ ਨਾਲ ਹੀ ਸਟੇਜ ਦੇ ਉੱਤੇ ਮਨਮੋਹਨ ਵਾਰਸ ਦਾ ਗੀਤ ਗਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਉਹ ਅਕਸਰ ਇਹਨਾਂ ਗੀਤਾਂ ਨੂੰ ਸੁਣਦੇ ਹੋਏ ਵੱਡੇ ਹੋਏ ਨੇ ਤੇ ਅੱਜ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਮਨਮੋਹਨ ਵਾਰਸ ਦੇ ਸਾਹਮਣੇ ਇਸ ਤਰ੍ਹਾਂ ਦੇ ਨਾਲ ਸਟੇਜ ਸ਼ੇਅਰ ਕਰਦੇ ਹੋਏ ਨਜ਼ਰ ਆਏ ਨੇ। ਸੋ ਬਹੁਤ ਪ੍ਰਾਊਡ ਅਤੇ ਲੱਕੀ ਉਹ ਫੀਲ ਕਰਦੇ ਨੇ। ਸੋ ਜਿਸ ਤਰੀਕੇ ਦੇ ਨਾਲ ਮਨਮੋਹਨ ਵਾਰਿਸ ਤੇ ਉਹਨਾਂ ਦੇ ਵੱਲੋਂ ਤਾਰੀਫ ਕੀਤੀ ਗਈ ਤੇ ਮਨਮੋਹਨ ਵਾਰਿਸ ਦੇ ਵੱਲੋਂ ਵੀ ਬੱਗੀ ਨੂੰ ਆਸ਼ੀਰਵਾਦ ਦਿੰਦੇ ਹੋਏ, ਉਹਨਾਂ ਤੇ ਮਾਣ ਮਹਿਸੂਸ ਕਰਦੇ ਹੋਏ ਉਹਨਾਂ ਨੂੰ ਅੱਗੇ ਵਧਣ ਦਾ ਕਹਿ ਸਕਦੇ ਹਾਂ ਕਿ ਆਸ਼ੀਰਵਾਦ ਜ਼ਰੂਰ ਦਿੱਤਾ ਗਿਆ। ਸੋ ਇਸ ਦੇ ਵਿਚਕਾਰ ਬੱਗੀ ਦੇ ਵੱਲੋਂ ਜੋ ਮਨਮੋਹਨ ਵਾਰਿਸ ਦਾ ਗੀਤ ਗਾਇਆ ਗਿਆ, ਜੋ ਕੋਸ਼ਿਸ਼ ਕੀਤੀ ਗਈ ਹੈ, ਆਓ ਸੁਣਦੇ ਹਾਂ।
ਸਾਡੇ ਪਿਓਾਂ ਬਰਾਬਰ, ਮੈਂ ਬਹੁਤ ਸਾਰੀ ਰਿਸਪੈਕਟ ਕਰਦਾ। ਮੈਂ ਨਾਮ ਨਹੀਂ ਲੈਂਦਾ, ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਅਸੀਂ ਬਹੁਤ ਛੋਟੇ ਹਾਂ, ਤੁਹਾਨੂੰ ਸੁਣ ਸੁਣ ਕੇ ਵੱਡੇ ਹੋਏ। ਮੈਂ ਤਾਂ ਇੰਨੀ ਕਿਸਮਤ ਸਮਝਦਾ ਕਿ ਤੁਹਾਡੇ ਨਾਲ ਸਟੇਜ ਤੇ ਆ, ਗਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਉਸਤਾਦ ਲੋਕ ਸਾਡੇ ਗਾਉਂਦੇ ਤਾਂ ਇਹ, ਅਸੀਂ ਤਾਂ ਟਾਈਮ ਪਾਸ ਕਰਦੇ ਲੋਕ। ਸਾਡਾ ਤਾਂ ਉਹ ਪੰਜਾਬੀ 'ਚ ਕਹਿੰਦੇ ਨੇ ਤੁੱਕਾ ਲੱਗਿਆ, ਉਹ ਆ।
ਬਹੁਤ ਸਾਰੀ ਰਿਸਪੈਕਟ ਤੁਹਾਡਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੈਂ ਮੋੜ ਵੀ ਨਹੀਂ ਸਕਦਾ, ਪਰ ਗਾਵਾਂ ਕੀ। ਹੁਣ ਵੀਰ ਬਣ ਕੇ ਸੁਰ ਸੁਰ ਆਪ ਵੇਖ ਲਿਓ, ਮੈਨੂੰ ਪਤਾ ਇੱਕ ਤਾਂ ਮੈਂ ਗਾਣਾ ਗਾਉਣਾ ਬਾਈ ਦਾ, ਮੈਂ ਸਟੇਜਾਂ ਤੇ ਵੀ ਬਹੁਤ ਗਾਉਣਾ। ਕਿ ਤੇਰੇ ਦਿਲ ਵਿੱਚ ਜਦ ਵੀ ਮੇਰਿਓ ਹਾਏ ਨੀ ਯਾਦਾਂ ਫੇਰੇ ਪਾਉਣਗੀਆਂ, ਹਾਏ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਵੱਡੇ ਭਾਜੀ ਮਾਫੀ, ਕਿਉਂਕਿ ਤੁਸੀਂ ਬਹੁਤ ਸੁਰੀਲੇ ਹੋ, ਮੈਨੂੰ ਗਾਉਣਾ ਨਹੀਂ ਆਉਂਦਾ। ਪਰ ਹਾਏ ਜਿੱਥੇ ਪਹਿਲੀ ਵਾਰ ਮਿਲੇ ਸੀ ਕਿ ਯਾਦ ਆਊ ਥਾਂ ਤੈਨੂੰ, ਹਾਏ ਜਿਸ ਉੱਤੇ ਸਿਰ ਰੱਖ ਸੌਂਦੀ ਸਾਂ, ਨਹੀਂ ਭੁੱਲਣੀ ਮੇਰੀ ਬਾਂਹ ਤੈਨੂੰ। ਹਾਏ ਜਿੱਥੇ ਪਹਿਲੀ ਵਾਰ ਮਿਲੇ ਸੀ ਯਾਦ ਆਊ ਥਾਂ ਤੈਨੂੰ, ਕਿ ਜਿਸ ਉੱਤੇ ਸਿਰ ਰੱਖ ਸੌਂਦੀ ਸਾਂ, ਨਹੀਂ ਭੁੱਲਣੀ ਮੇਰੀ ਬਾਂਹ ਤੈਨੂੰ। ਕਿ ਵਾਰਸ ਬਾਝੋਂ ਜਾਨ ਨਾ ਨਿਕਲੂ, ਹਾਏ ਅੱਖੀਆਂ ਵੀ ਵਰਸਾਉਣਗੀਆਂ ਸੁੱਤੀ।
ਤੇ ਉੱਥੇ ਹੀ ਦੂਜੇ ਪਾਸੇ ਪੰਜਾਬੀ ਇੰਡਸਟਰੀ ਦੇ ਇੱਕ ਹੋਰ ਵੱਡੇ ਸਿੰਗਰ ਕੋਰਾਲਾ ਮਾਨ ਦਾ ਵੀ ਹਾਲ ਹੀ ਦੇ ਵਿੱਚ ਜਨਮ ਦਿਨ ਸੀ। ਸੋ ਜਨਮ ਦਿਨ ਦੇ ਖਾਸ ਮੌਕੇ ਉੱਤੇ ਕੋਰਾਲਾ ਦੇ ਵੱਲੋਂ ਕੁਝ ਤਸਵੀਰਾਂ ਅਤੇ ਵੀਡੀਓਜ਼ ਸਾਂਝੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਬੀਤੇ ਕੁਝ ਸਮਾਂ ਪਹਿਲਾਂ ਜਿੱਥੇ ਆਰਨੇਤ ਦੇ ਵੱਲੋਂ ਗਿਆਰਾਂ ਲੋੜਵੰਦ ਕੁੜੀਆਂ ਦਾ ਵਿਆਹ ਕੀਤਾ ਗਿਆ ਸੀ, ਉਸ ਦੇ ਵਿੱਚ ਕੋਰਾਲਾ ਮਾਨ ਵੀ ਆਰਨੇਤ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਸੀ। ਉਸ ਤਰ੍ਹਾਂ ਦੀ ਹੀ ਮਦਦ ਜਿਹੜੀ ਹੈ ਕੋਰਾਲਾ ਮਾਨ ਦੇ ਵੱਲੋਂ ਵੀ ਕੀਤੀ ਗਈ ਸੀ। ਪਰ ਇਸੇ ਦੇ ਵਿਚਕਾਰ ਹੁਣ ਕੋਰਾਲਾ ਮਾਨ ਦੀਆਂ ਨਵੀਆਂ ਤਸਵੀਰਾਂ ਜਿਹੜੀਆਂ ਨੇ, ਵੀਡੀਓਜ਼ ਜਿਹੜੀਆਂ ਨੇ, ਉਹਨਾਂ ਦੇ ਬਰਥਡੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਉਹ ਕੁਝ ਔਰਤਾਂ ਦੇ ਨਾਲ, ਪਿੰਡ ਦੀਆਂ ਹੀ ਬੀਬੀਆਂ ਦੇ ਨਾਲ ਨੱਚਦੇ ਗਾਉਂਦੇ ਹੋਏ ਨਜ਼ਰ ਆਏ ਨੇ। ਸੋ ਇਹਨਾਂ ਬੀਬੀਆਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੰਜਾਬੀ ਗੀਤਾਂ ਦੇ ਨਾਲ ਕੋਰਾਲਾ ਮਾਨ ਨੂੰ ਜਨਮ ਦਿਨ ਦੀ ਵਿਸ਼ ਭੇਜੀ ਗਈ ਆ, ਬਰਥਡੇ ਵਿਸ਼ ਭੇਜੀ ਗਈ ਆ, ਆਓ ਇੱਕ ਨਜ਼ਰ ਮਾਰਦੇ ਹਾਂ।
ਮੇਲੇ ਵਾਢੇ ਤੇ।
ਤੇ ਉੱਥੇ ਦੂਜੇ ਪਾਸੇ ਅਕਸਰ ਵੀਡੀਓਜ਼ ਦੇ ਵਿੱਚ, ਗੀਤਾਂ ਦੇ ਵਿੱਚ ਸਾਨੂੰ ਬਹੁਤ ਸੋਹਣੀ ਸਿਨੇਮਾਟੋਗ੍ਰਾਫੀ ਦੇਖਣ ਨੂੰ ਮਿਲਦੀ ਹੈ, ਪਰ ਇਸ ਸਿਨੇਮਾਟੋਗ੍ਰਾਫੀ ਦੇ ਪਿੱਛੇ ਇੱਕ ਆਰਟਿਸਟ ਦੀ ਵੀ ਬਹੁਤ ਤਗੜੀ ਮਿਹਨਤ ਹੁੰਦੀ ਹੈ। ਜਿਸ ਤਰੀਕੇ ਦੇ ਨਾਲ ਕੈਮਰਾਮੈਨਸ ਜਾਂ ਪੂਰਾ ਕ੍ਰਿਊ ਜਿਹੜਾ ਇਕੱਠਾ ਹੁੰਦਾ ਇੱਕ ਗੀਤ ਨੂੰ ਸ਼ੂਟ ਕਰਨ ਦੇ ਲਈ, ਤੇ ਦੂਜੇ ਪਾਸੇ ਆਰਟਿਸਟ ਨੂੰ ਵੀ ਇਸ ਤਰੀਕੇ ਦਾ ਪਰਫਾਰਮੈਂਸ ਦੇਣੀ ਪੈਂਦੀ ਹੈ ਤਾਂ ਕਿ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਨੂੰ ਸੁਣਨ ਵਾਲੇ ਉਹਨਾਂ ਦੇ ਵੱਲ ਹੋਰ ਤਰੀਕੇ ਦੇ ਨਾਲ ਅਟਰੈਕਟ ਹੋਣ। ਸੋ ਇਸ ਦੇ ਵਿਚਕਾਰ ਖਾਨ ਭੈਣੀ ਫਿਲਹਾਲ ਆਪਣਾ ਇੱਕ ਨਵਾਂ ਗੀਤ ਸ਼ੂਟ ਕਰ ਰਹੇ ਨੇ। ਸੋ ਨਵਾਂ ਗੀਤ ਸ਼ੂਟ ਕਰਨ ਦੇ ਲਈ, ਇਸ ਗੀਤ ਨੂੰ ਗਾਉਣ ਦੇ ਲਈ ਕਿਸ ਕੜੀ ਮੁਸ਼ੱਕਤ ਦਾ ਸਾਹਮਣਾ ਜਿਹੜਾ ਖਾਨ ਭੈਣੀ ਦੇ ਵੱਲੋਂ ਕੀਤਾ ਜਾ ਰਿਹਾ, ਇਹ ਵੀਡੀਓ ਸਾਫ਼ ਤੌਰ ਤੇ ਦੱਸਦੀ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਖਾਨ ਭੈਣੀ ਜਿਹੜੇ ਨੇ ਉਹ ਨੈਟ ਦੇ ਉੱਤੇ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਫੁੱਟਬਾਲ ਨੈਟ ਹੈ ਇਹ, ਜਿਸ ਦੇ ਵਿੱਚ ਜਿਸ ਦੇ ਉੱਤੇ ਜਿਹੜਾ ਖਾਨ ਭੈਣੀ ਨੂੰ ਬਹੁਤ ਔਖੇ ਤਰੀਕੇ ਦੇ ਨਾਲ ਖੜਾ ਕੀਤਾ ਗਿਆ। ਸੋ ਆਪਣੇ ਨੂੰ ਸੰਭਾਲਦੇ ਹੋਏ ਖਾਨ ਭੈਣੀ ਦੇ ਵੱਲੋਂ, ਉਹਨਾਂ ਦੇ ਚਾਹਣ ਵਾਲੇ ਦੇ ਵੱਲੋਂ, ਉਹਨਾਂ ਦੇ ਕਰੂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਸੋ ਆਓ ਵੇਖਦੇ ਹਾਂ ਇਹ ਵੀਡੀਓ।
ਦੇਖਦੇ ਆਂ ਬਈ ਖਾਨ ਬੈਨੀ ਬਾਈ ਚੜ੍ਹ ਪਾਉਂਦੇ ਨੇ ਕਿ ਨਹੀਂ ਪਾਉਂਦੇ ਨੇ। ਇਹ ਸਾਰੇ ਖਬਰ ਵਾਲੇ ਚੈਨਲਾਂ ਨੂੰ ਦੱਸ ਦਿਓ ਵੀ ਆ ਲੰਡਨ ਦੇ ਵਿੱਚ ਚੜ੍ਹ ਰਹੇ ਨੇ ਉੱਤੇ, ਤੁਸੀਂ ਆਪ ਹੀ ਸਿੱਟ ਲੈਣਾ ਸਾਰਾ ਕੁਝ। ਆਹ ਦੇਖੋ, ਵੀਰਾਂ ਦੇ ਮੋਢੇ ਹੀ ਕੰਮ ਆਏ ਆ, ਐ ਨਹੀਂ ਚੜਿਆ ਜਾਂਦਾ ਇੱਥੋਂ। ਸਾਰਾ ਸ਼ਾਕ ਐਗਜ਼ਾਮਪਲ ਹੈ ਵੀ ਵੀਰਾਂ ਦੇ ਮੋਢਿਆਂ ਤੇ ਪੈਰ ਰੱਖ ਕੇ ਚੜਾਉਂਦੇ ਵੀਰ, ਤੇ ਉਹਨਾਂ ਵੀਰਾਂ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ ਜਿਨ੍ਹਾਂ ਦੇ ਮੋਢਿਆਂ ਤੇ ਪੈਰ ਰੱਖੇ ਹੁੰਦੇ ਨੇ। ਨੌਜਵਾਨ ਸਰੋਤਿਆਂ ਨੂੰ ਸਾਡੀ ਗੁਜ਼ਾਰਿਸ਼ ਹੈ, ਗਾਣਾ ਲਾ ਦਿਓ ਯਾਰ, ਚੱਕਰ ਆਉਂਦੇ ਆ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।